ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਲਓ ਵੀ, ਕੌਣ ਆ ਗਿਆ? ਕਹਿੰਦੇ ਆ ਗਿਆ ਜੀ ਬਾਪੂ ਬੂਰੀਆਂ ਵਾਲਾ। ਤੇ ਵੀਡੀਓ ਫੁੱਲ ਮੈਂ ਕਰ ਲਈ ਆ ਕਵਰ, ਐਡਰੈਸ ਇਹਦੇ ਬਾਰੇ, ਦੁੱਧ ਬਾਦ, ਮਾਂ ਪਿਓ ਬਾਰੇ ਗੱਲਾਂ ਬਾਤਾਂ ਸਾਰੀਆਂ ਫੁੱਲ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਇੱਕ ਸ਼ਾਰਟ ਪਾਉਣ ਲੱਗਾ, ਕਿਉਂਕਿ ਜਿਹੜੇ ਵੀਰ ਆਪਣੇ YouTube, Facebook channel ਨਾਲ ਜੁੜੇ ਆ, ਜਿਹੜੇ ਵੀਡੀਓ ਨੂੰ ਪਿਆਰ ਕਰਦੇ, ਸ਼ੇਅਰ ਕਰਦੇ ਆ, ਉਹਨਾਂ ਖਾਤਰ ਦੋਸਤੋ ਮੈਂ ਇੱਕ ਸ਼ਾਰਟ ਪਾ ਦੇਣਾ, ਕਿਉਂਕਿ ਉਹ ਪਹਿਲਾਂ ਦੇਖ ਲੈਣ। ਤੇ ਦੋਸਤੋ, ਟੇਢਾ ਕੱਟ ਤੇ ਮਣਕਣੀ ਅੱਖ, ਜਿੱਤੇ ਰਹਿੰਦੀ ਆ ਦੋਸਤੋ ਤੁਹਾਡੀ ਹਰ ਟਾਈਮ ਅੱਖ। ਤੇ ਇਹ ਵੀ ਝੋਟੀ ਦੋਸਤੋ ਵਿਕ ਜਾਣੀ ਆ ਫਟਾਫਟ, ਤੇ ਹੁਣ ਲਾਇਓ ਨਾ ਦੇਰ, ਕਿਉਂਕਿ ਬੂਰੀ ਜਿਹੜਾ ਲੈ ਗਿਆ ਬੂਰੀ, ਬਾਪੂ ਕਹਿੰਦਾ ਉਹੀ ਕੁੱਟ ਕੇ ਖਾਊਗਾ ਦੁੱਧ ਚ ਚੂਰੀ। ਤੇ ਬਹੁਤ ਚੰਗੀ ਝੋਟੀ ਬਰੀਡ ਵਾਈਜ਼ ਆਈ ਆ, ਤੇ ਤੁਸੀਂ ਦੋਸਤੋ ਇਹਨੂੰ ਖਰੀਦ ਕੇ ਆਪਣੇ ਫਾਰਮ ਦੀ ਸ਼ਾਨ ਬਣਾ ਸਕਦੇ ਆ। ਤੇ ਬਾਕੀ ਫੁੱਲ ਜਿਹੜੀ ਵੀਡੀਓ ਮੈਂ ਤੁਹਾਨੂੰ ਉਹ YouTube ਤੇ Facebook ਤੇ ਕੱਲ ਨੂੰ ਵਿਖਾਊਂਗਾ। ਅੱਜ ਆਪਾਂ ਸ਼ਾਰਟ ਪਾ ਰਹੇ ਆ, ਤੇ ਸ਼ਾਰਟ ਸ਼ਾਰਟ ਦੇ ਵਿੱਚ ਹੀ ਦੋਸਤੋ ਕੰਮ ਹੋ ਜਾਣਾ ਮੈਨੂੰ ਲੱਗਦਾ। ਤੇ ਜਿਹੜਾ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਰਹਿ ਗਿਆ। ਸੋ ਧੰਨਵਾਦ ਦੋਸਤੋ, ਇਹ ਵੀਡੀਓ ਦੇ ਵਿੱਚ ਇੰਨੀ ਕੁ ਗੱਲਬਾਤ ਕੀਤੀ ਹੈ, ਤੇ ਫੁੱਲ ਵੀਡੀਓ ਵੇਖਣ ਲਈ ਇੱਕ ਦਿਨ ਦਾ ਕਰਨਾ ਪਊਗਾ ਤੁਹਾਨੂੰ ਇੰਤਜ਼ਾਰ। ਤੇ ਵੀਡੀਓ ਪੂਰੀ ਬਿਲਕੁਲ ਬਾਪੂ ਨੇ ਬਿਲਕੁਲ ਬਣਾਤੀ ਆ ਤਿਆਰੋ ਤਿਆਰ। ਤੇ ਥੋੜਾ ਜਿਹਾ ਕਰੋ ਹੁਣ ਇਸ ਵੀਡੀਓ ਨਾਲ ਵੀ ਪਿਆਰ, ਤੇ ਸ਼ੇਅਰ ਵਾਲਾ ਬਟਨ ਜ਼ਰੂਰ ਨੱਪ ਦਿਓ, ਤਾਂ ਜੋ ਕਿ ਸਾਡਾ ਵੀ ਹੌਸਲਾ ਅਫਜ਼ਾਈ ਹੋ ਜੇ। ਧੰਨਵਾਦ ਦੋਸਤੋ।